ਗਿਆ ਕਿਸਾਨ ਤੇ ਇਹ ਸਵੇਰੇ ਜਦੋਂ ਪਹਿਲੇ ਕੀਤੇ ਗਿਆਰਾਂ ਵਜੇ।
ਇਹ ਕਦੋਂ ਦਾ ਸਮਾਂ ਹੈ? ਜੀ।
ਹਾਂਜੀ, ਉਹ ਸਾਰੇ ਬੰਦੇ ਦੀ ਅੱਖਾਂ 'ਚ ਲੱਗਿਆ ਆ, ਸਾਡੇ ਬਹੁਤ ਜ਼ਿਆਦਾ ਇਹਨੇ ਹਰੀਆ ਹਾਲਾਤ ਦੇਖੋ ਕੀ ਹੈ।
ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਜਿਹੜੀ ਇੰਨਾ ਧੱਕਾ ਕਰ ਰਹੀ ਹੈ?
ਇਹ ਬੜੀ ਨੀਤੀ ਮਾੜੀ ਆ। ਤੁਹਾਡੇ ਸਾਹਮਣੇ ਵੇਲੋ, ਚਾਰ ਕਿਸਾਨ, ਪੰਜ ਆਪਣੇ ਸ਼ਹੀਦ ਹੋ ਗਏ ਨੇ ਅੱਜ ਉੱਥੇ ਬਾਰਡਰ ਤੇ।
ਜੀ।
ਦੂਸਰੇ ਤੇ ਉਹੀ ਨੀਤੀ ਇੱਥੇ ਇਹਨਾਂ ਦੀ ਆ। ਜੇ ਇਹਨਾਂ ਦੀ ਇਹ ਨੀਤੀ ਨਾ ਮਾੜੀ ਹੁੰਦੀ ਨਾ, ਇਹਨਾਂ ਦੇ ਕੋਈ ਦੁਸ਼ਮਣ ਲਾਗੇ ਨਹੀਂ ਕਰਨਾ।
ਜੀ।
ਤੁਸੀਂ ਬਾਰਡਰਾਂ ਤੇ ਕਿਤੇ ਮਰਜ਼ੀ ਚਲੇ ਜਾਓ, ਇਹਨਾਂ ਦੇ ਵਿਰੋਧ ਦੁਸ਼ਮਣ ਨੇ ਵੀ ਨਹੀਂ ਕੀਤਾ ਹੋਇਆ ਜਿੰਨਾ ਇਹਨਾਂ ਨੇ ਸਾਡੇ। ਇਹ ਕਹਿ ਦਿੰਦੇ ਆ ਜੈ ਕਿਸਾਨ ਜੈ ਜਵਾਨ, ਤੇ ਅੱਜ ਹਾਲਾਤ ਦੇਖੋ ਕੀ ਆ। ਜਾਣ ਕੇ ਕਰਾਉਂਦੀਆਂ ਗੌਰਮੈਂਟ, ਇਹ ਜਾਣ ਕੇ ਕਰਾਉਂਦੀਆਂ ਨੇ। ਇਹਨਾਂ ਨੂੰ ਪਤਾ ਆ, ਸੱਤਾ ਦੇ ਨਸ਼ੇ ਨੇ ਇਹਨਾਂ ਨੂੰ ਮਾਰ ਦਿੱਤਾ ਆ। ਸੱਤਾ ਦਾ ਨਸ਼ਾ ਇਹਨਾਂ ਤੇ ਬਹੁਤ ਜ਼ਿਆਦਾ ਸਵਾਰ ਹੋ ਗਿਆ। ਹਲੇ ਲੋਕ ਨਾ ਕਰਦੇ ਗਾਂਹ ਤੋਂ ਕਹਿੰਦੇ ਸੀ आगे से ਚਾਰ ਸੌ ਸੀਟ लेंगे ਮੋਦੀ, ਚਾਰ ਸੌ ਦਾ ਇੱਕ ਵੀ ਨਹੀਂ ਆਏਗਾ, ਇੱਕ ਵੀ ਨਹੀਂ ਆਏਗਾ। ਜਿਹੜਾ ਅੱਜ ਦਾ ਹਾਲਾਤ ਬਣਿਆ ਆ ਦੇਖਣ ਦੇ ਆ, ਇਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਣਾ, ਇੱਕ ਇੱਕ ਕਰਕੇ ਸਭ ਨੂੰ ਬਖਸ਼ਣਾ।
ਹੁਣ ਆਉਣ ਵਾਲਾ ਸਮਾਂ ਕੀ ਕਹਿਣਾ ਚਾਹੁੰਦੇ ਹੋ, ਉਸ ਬਾਰੇ ਕੀ ਕਹਿੰਦੇ ਆ?
ਆਉਣ ਵਾਲੇ ਸਮੇਂ 'ਚ ਅਸੀਂ ਕਹਿੰਦੇ ਆ ਨੌਜਵਾਨਾਂ ਨੂੰ, ਅੱਜ ਵੀ ਇਹਨਾਂ ਨੇ ਜਾਬਤੇ 'ਚ ਰਹਿ ਕੇ, ਜਿੱਦਾਂ ਨੌਜਵਾਨ ਸਾਹਮਣੇ ਆ, ਬੜੇ ਜਾਬਤੇ 'ਚ ਰਹਿ ਕੇ ਉਹ ਪੂਰੇ ਪ੍ਰਬੰਧ 'ਚ ਸੀਗੇ।
ਜੀ।
ਅੱਗੇ ਅਸੀਂ ਹੱਥ ਬੰਨ ਬੰਨ ਨੌਜਵਾਨ ਰੱਖੇ ਆ, ਸਾਡੇ ਤੇ ਤਿੰਨ ਹਿੱਲੇ ਹੋਏ ਚਾਰ ਆ। ਉੱਥੇ ਤਾਂ ਮੇਰੀਆਂ ਅੱਖਾਂ ਬਹੁਤ ਜ਼ਿਆਦਾ ਦਰਦ ਤੇ ਬੜੀਆਂ ਕਰਦੀਆਂ। ਨੌਜਵਾਨਾਂ ਨੂੰ ਰੋਕ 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 ਇਹਨਾਂ ਨੇ ਬੈਠਿਆਂ ਨੇ ਧੱਕਾ ਕੀਤਾ ਨੌਜਵਾਨਾਂ।